ਇਹ ਵੀਡੀਓ ਮੰਨ ਕੇ ਚਲੋ ਤੁਸੀਂ ਸਵੇਰੇ ਨੌ ਵਜੇ ਜਾਂ ਸੱਤ ਵਜੇ ਅਪਲੋਡ ਕਰਤੀ ਨਾ, ਤਾਂ ਦੋ ਘੰਟੇ ਦੇ ਵਿੱਚ ਇਹਦੇ ਦਸ ਤੋਂ ਪੰਦਰਾਂ ਹਜ਼ਾਰ ਵਿਊ ਆਟੋਮੈਟਿਕ ਹੀ ਆ ਜਾਂਦੇ ਆ। ਤਾਂ ਤੁਸੀਂ ਮਹੀਨੇ ਦੇ ਸੱਤਰ ਤੋਂ ਅੱਸੀ ਹਜ਼ਾਰ ਕਮਾਉਣੇ ਤੁਸੀਂ ਸ਼ੁਰੂ ਕਰ ਦਿਓ। ਉਹ ਕਿਹੜਾ ਆਈਡੀਆ ਸੀਗਾ? ਉਹ ਆਈਡੀਆ ਹੈਗਾ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀ ਤੁਸੀਂ ਨਾ ਆਪਣੇ ਬੇਟੇ ਦੀ, ਆਪਣੀ ਵਾਈਫ ਦੀ, ਆਪਣੀ ਮੰਮੀ ਦੀ, ਪਾਪਾ ਦੀ, ਬ੍ਰਦਰ ਦੀ, ਸਿਸਟਰ ਦੀ, ਸਾਰਿਆਂ ਦੀ ਮੇਰਾ ਰਾਸ਼ੀ ਤੁਸੀਂ ਸਿੱਖ ਕੇ ਸਿਰਫ ਤੁਹਾਡਾ ਪੰਜ ਤੋਂ ਲੈ ਕੇ ਦਸ ਮਿੰਟ ਦਾ ਕੰਮ ਆ, ਦਸ ਮਿੰਟ ਦਾ। ਜੇ ਤੁਸੀਂ ਦਸ ਮਿੰਟ ਇਹ ਕੰਮ ਕਰੋਗੇ ਤਾਂ ਤੁਸੀਂ ਮਹੀਨੇ ਦੇ ਸੱਤਰ ਅੱਸੀ ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ। ਚੈਨਲ ਆ ਜਿਹੜਾ ਇਸ ਦੇ ਟੌਪਿਕ ਦੇ ਉੱਤੇ ਬਹੁਤ ਘੱਟ ਆ। ਉਹ ਕਹਿੰਦੇ ਵੀ ਜੀ ਅਸੀਂ ਪੰਜਾਬੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਤੋਂ ਨਾ ਮਹੀਨਾ ਕੁ ਪਹਿਲਾਂ ਮੈਂ ਨਾ ਤੁਹਾਨੂੰ ਇੱਕ ਵੀਡੀਓ ਦੇ ਬਾਰੇ ਦੱਸਿਆ ਸੀਗਾ, ਇੱਕ ਆਈਡੀਆ ਦੱਸਿਆ ਸੀਗਾ ਵੀ ਮਤਲਬ ਤੁਸੀਂ ਨਾ ਇਸ ਆਈਡੀਆ ਦੇ ਉੱਤੇ ਜਾ ਕੇ ਨਾ ਤੁਸੀਂ ਕੰਮ ਕਰ ਸਕਦੇ ਹੋ। ਅਗਰ ਤੁਸੀਂ ਇੱਕ ਦਿਨ ਦੇ ਵਿੱਚ ਸਿਰਫ ਦਸ ਮਿੰਟ ਤੁਸੀਂ ਕੰਮ ਕਰਦੇ ਹੋ ਨਾ, ਤਾਂ ਤੁਸੀਂ ਮਹੀਨੇ ਦੇ ਘੱਟੋ ਘੱਟ ਤੁਸੀਂ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਉਹ ਕਿਹੜਾ ਆਈਡੀਆ ਸੀਗਾ? ਉਹ ਆਈਡੀਆ ਹੈਗਾ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀ ਤੁਸੀਂ ਨਾ ਜਿਵੇਂ ਰਾਸ਼ੀ ਫਲ ਆ, ਜਿਵੇਂ ਲੋਕਾਂ ਦੀ ਨਾ ਤੁਸੀਂ ਰਾਸ਼ੀ ਦੱਸਣੀ ਆ। ਮੈਂ ਤੁਹਾਨੂੰ ਇਹ ਵੀ ਦੱਸਿਆ ਸੀਗਾ ਤੁਸੀਂ ਕਿੱਥੋਂ ਰਾਸ਼ੀ ਲੈ ਕੇ ਆਉਣੀ, ਅਖਬਾਰ ਤੋਂ ਲਿਆ ਸਕਦੇ ਹੋ ਜਾਂ ਗੂਗਲ ਤੋਂ ਸਰਚ ਕਰ ਸਕਦੇ ਹੋ ਤੁਸੀਂ, ਤੇ ਉਹਦੇ ਰਿਗਾਰਡਿੰਗ ਤੁਸੀਂ ਆਪਣੀ ਵੀਡੀਓ ਬਣਾ ਕੇ ਤੁਸੀਂ ਅਪਲੋਡ ਕਰ ਦੇਣੀ ਆ। ਇਹੋ ਜਿਹੀ ਜਿਹੜੀ ਵੀਡੀਓ ਨੇ ਜੀ, ਇਹ ਲੋਕ ਨਾ ਬਹੁਤ ਜ਼ਿਆਦਾ ਦੇਖਦੇ ਨੇ ਸਵੇਰੇ ਨਾ, ਮਤਲਬ ਉਹਨਾਂ ਨੂੰ ਵੀਡੀਓ ਨਾਲ ਕੋਈ ਲਿੰਕ ਨਹੀਂ ਹੁੰਦਾ, ਉਹਨਾਂ ਸਿਰਫ ਸੁਣਦੇ ਨੇ। ਮੰਨ ਕੇ ਚੱਲੋ ਮੈਂ ਕਿਤੇ ਜੋਬ ਕਰਦਾ ਪ੍ਰਾਈਵੇਟ, ਕਿਸੇ ਦਫ਼ਤਰ ਦੇ ਵਿੱਚ ਲੱਗਾ ਆ, ਤਾਂ ਮੈਂ ਘਰੋਂ ਨਾ ਆਪਣੇ ਗੱਡੀ ਦੇ ਵਿੱਚ ਜਾ ਰਿਹਾ ਵਾਂ, ਤਾਂ ਮੈਂ ਕੀ ਕਰਾਂਗਾ, ਆਪਣੀ ਗੱਡੀ ਦੇ ਵਿੱਚ ਨਾ ਆਪਣੀ ਜੋ ਵੀ ਮੇਰੀ ਰਾਸ਼ੀ ਹੋਊਗੀ, ਸਵੇਰੇ ਉੱਠਣ ਸਾਰ ਮੈਂ ਆਪਣੀ ਗੱਡੀ ਦੇ ਵਿੱਚ ਆਪਣੀ ਰਾਸ਼ੀ ਲਗਾ ਲਾਂਗਾ ਤੇ ਮੈਂ ਉਹਨੂੰ ਸੁਣੀ ਜਾਵਾਂਗਾ ਤੇ ਨਾਲ ਗੱਡੀ ਚਲਾਈ ਜਾਵਾਂਗਾ, ਤਾਂ ਮੈਨੂੰ ਆਪਣੀ ਰਾਸ਼ੀ ਬਾਰੇ ਪਤਾ ਲੱਗ ਜਾਏਗਾ। ਇਸੇ ਤਰ੍ਹਾਂ ਮੰਨ ਕੇ ਚਲੋ ਮੇਰੀ ਫੈਮਿਲੀ ਦੇ ਵਿੱਚ ਅੱਠ ਦਸ ਮੈਂਬਰ ਆ, ਮੈਂ ਸਾਰਿਆਂ ਦੀ ਇਕੱਲੇ ਇਕੱਲੇ ਦੀ, ਆਪਣੇ ਬੇਟੇ ਦੀ, ਆਪਣੀ ਵਾਈਫ ਦੀ, ਆਪਣੀ ਮੰਮੀ ਦੀ, ਪਾਪਾ ਦੀ, ਬ੍ਰਦਰ ਦੀ, ਸਿਸਟਰ ਦੀ, ਸਾਰਿਆਂ ਦੀ ਮੈਂ ਰਾਸ਼ੀ ਸੁਣਾਂਗਾ ਹੀ ਸੁਣਾਂਗਾ। ਸੋ ਮੈਂ ਉਹਦੇ ਉੱਤੇ ਦੱਸਿਆ ਸੀ ਕਿ ਤੁਸੀਂ ਵੀਡੀਓ ਬਣਾ ਕੇ ਨਾ ਤੁਸੀਂ ਬਹੁਤ ਵਧੀਆ ਪੈਸੇ ਕਮਾ ਸਕਦੇ ਹੋ। ਸੋ ਮੈਨੂੰ ਨਾ ਦੋ ਤਿੰਨ ਮੇਰੇ ਭੈਣ ਭਰਾਵਾਂ ਦੇ ਮੈਨੂੰ ਫੋਨ ਆਏ, ਉਹ ਕਹਿੰਦੇ ਕਿ ਵੀਰ ਜੀ ਸਾਨੂੰ ਨਾ ਪ੍ਰੋਪਰਲੀ ਵੀਡੀਓ ਬਣਾ ਕੇ ਦੱਸੋ, ਚਾਹੇ ਤੁਸੀਂ ਪੀਸੀ ਤੋਂ ਬਣਾ ਦਿਓ ਜਾਂ ਫਿਰ ਤੁਸੀਂ ਮੋਬਾਈਲ ਫੋਨ ਤੋਂ ਬਣਾ ਦਿਓ, ਵੀ ਸਾਨੂੰ ਪਤਾ ਲੱਗ ਜੇ ਅਸੀਂ ਇਸ ਟੌਪਿਕ 'ਤੇ ਕੰਮ ਕਰਨਾ ਚਾਹੁੰਦੇ ਹਾਂ, ਕਿਉਂਕਿ ਅਸੀਂ ਦੇਖਿਆ ਵੀ ਇਹਦੇ ਵਿੱਚ ਨਾ ਬਹੁਤ ਜ਼ਿਆਦਾ ਲੋਕਾਂ ਦੇ ਵਿਊ ਆ ਰਹੇ ਨੇ। ਚੈਨਲ ਆ ਜਿਹੜਾ ਇਸ ਦੇ ਟੌਪਿਕ ਦੇ ਉੱਤੇ ਬਹੁਤ ਘੱਟ ਆ। ਉਹ ਕਹਿੰਦੇ ਵੀ ਜੀ ਅਸੀਂ ਪੰਜਾਬੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ, ਅਸੀਂ ਦੋਵਾਂ ਦੇ ਵਿੱਚ ਬਣਾਵਾਂਗੇ, ਪੰਜਾਬੀ 'ਚ ਵੀ ਬਣਾ ਲਾਂਗੇ, ਅਸੀਂ ਹਿੰਦੀ ਦੇ ਵਿੱਚ ਵੀ ਬਣਾ ਲਾਂਗੇ, ਪਲੀਜ਼ ਤੁਸੀਂ ਨਾ ਸਾਨੂੰ ਇੱਕ ਉਹਦੇ ਵਾਸਤੇ ਵੀਡੀਓ ਬਣਾ ਲਓ। ਮੈਂ ਸੋਚਿਆ ਵੀ ਚਲੋ ਮੈਂ ਤੁਹਾਨੂੰ ਇੱਕ ਵੀਡੀਓ ਬਣਾ ਕੇ ਦਿਖਾਉਂਦਾ ਵਾਂ ਵੀ ਕਿਵੇਂ ਬਣਾਉਣੀ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਪ੍ਰੋਪਰਲੀ ਸਟੈਪ ਬਾਏ ਸਟੈਪ ਸਿਖਾਵਾਂਗਾ ਵੀ ਤੁਸੀਂ ਕਿਵੇਂ ਵੀਡੀਓ ਤੁਸੀਂ ਮਤਲਬ ਵੀ ਬਣਾ ਸਕਦੇ ਹੋ, ਆਪਣੇ ਮੋਬਾਈਲ ਫੋਨ ਤੋਂ ਬਣਾ ਸਕਦੇ ਹੋ, ਜੇ ਅਗਰ ਤੁਹਾਡੇ ਕੋਲ ਕੰਪਿਊਟਰ ਤਾਂ ਤੁਸੀਂ ਕੰਪਿਊਟਰ 'ਤੇ ਬਣਾ ਸਕਦੇ ਹੋ। ਤਾਂ ਮੈਂ ਤੁਹਾਨੂੰ ਕੰਪਿਊਟਰ ਦੀ ਸਕਰੀਨ 'ਤੇ ਕਰਕੇ ਦਿਖਾਵਾਂਗਾ ਕਿਵੇਂ ਬਣਾਉਣਾ। ਤਾਂ ਤੁਸੀਂ same process V N video editor ਦੇ ਵਿੱਚ ਜਾ ਕੇ ਤੁਸੀਂ ਉਹ ਵੀਡੀਓ ਨੂੰ ਉੱਦਾਂ ਹੀ ਤੁਸੀਂ ਐਡਿਟ ਕਰੀ ਜਾਣਾ ਵਾ। ਵੀ ਐਨ ਵੀਡੀਓ ਐਡੀਟਰ 'ਤੇ ਮੈਂ ਪੂਰਾ ਉੱਪਰਲੀ ਸਾਰੇ ਲੈਸਨ ਵੀ ਬਣਾਏ ਹੋਏ, ਸੱਤ ਲੈਸਨ ਮੈਂ ਬਣਾਏ ਹੋਏ ਨੇ। ਉਹ ਸੱਤਾਂ ਦੇ ਸੱਤ ਲੈਸਨ ਤੁਸੀਂ ਇੱਕ ਵਾਰੀ ਜਾ ਕੇ ਦੇਖ ਲਓ, ਤੁਹਾਨੂੰ ਪ੍ਰੋਪਰਲੀ ਪਤਾ ਲੱਗ ਜਾਏਗਾ ਕਿਵੇਂ ਟੈਕਸਟ ਲਿਖਣਾ, ਕਿਵੇਂ ਮਿਊਜ਼ਿਕ ਲਗਾਉਣਾ, ਸਾਰਾ ਕੁਝ ਤੁਹਾਨੂੰ ਉਹਦੇ 'ਤੇ ਪਤਾ ਲੱਗ ਜਾਏਗਾ ਜੀ। ਸੋ ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਕਿਵੇਂ ਵੀਡੀਓ ਨੂੰ ਤੁਸੀਂ ਕਰਨਾ ਵਾ ਜੀ। ਸਭ ਤੋਂ ਪਹਿਲਾਂ ਜੀ ਤੁਸੀਂ ਨਾ ਆਪਣੇ ਕ੍ਰੋਮ ਦੇ ਉੱਤੇ ਚਲੇ ਜਾਣਾ। ਕ੍ਰੋਮ ਦੇ ਉੱਤੇ ਜਾ ਕੇ ਨਾ ਤੁਸੀਂ ਇੱਥੇ ਸਰਚ ਕਰਨਾ ਵਾ, ਤੁਸੀਂ ਇੱਥੇ ਲਿਖਣਾ ਵਾ ਟੂਡੇ ਰਾਸ਼ੀਫਲ ਇਨ ਹਿੰਦੀ, ਟੂਡੇ ਟੂਡੇ ਰਾਸ਼ੀਫਲ ਇਨ ਹਿੰਦੀ, ਆ ਉੱਪਰ ਆ ਗਿਆ ਨਾ। ਅਗਰ ਤੁਸੀਂ ਪੰਜਾਬੀ 'ਚ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਲਿਖ ਦੇਣਾ ਟੂਡੇ ਰਾਸ਼ੀਫਲ ਇਨ ਪੰਜਾਬੀ। ਦੇਖੋ ਪੰਜਾਬੀ 'ਚ ਆ ਗਿਆ, ਮੈਂ ਹਿੰਦੀ 'ਚ ਕਰਨਾ ਚਾਹੁੰਦਾ ਕਿਉਂਕਿ ਹਿੰਦੀ ਦਾ ਦਾਇਰਾ ਬਹੁਤ ਜ਼ਿਆਦਾ ਵਾ। ਆ ਦੇਖੋ ਆ ਗਿਆ ਟੂਡੇ ਰਾਸ਼ੀਫਲ ਇਨ ਹਿੰਦੀ, ਮੈਂ ਇੱਥੇ ਹਿੰਦੀ ਕਰ ਦਿੰਦਾ, ਠੀਕ ਹੈ ਜੀ। ਆ ਆ ਗਿਆ ਟੂਡੇ ਰਾਸ਼ੀਫਲ ਇਨ ਹਿੰਦੀ।
ਆ ਹਿੰਦੀ ਆ ਗਿਆ ਜੀ। ਹਿੰਦੀ ਦੇ ਵਿੱਚ ਤੁਸੀਂ ਦੇਖੋ ਆ ਗਿਆ ਟੂਡੇ ਰਾਸ਼ੀਫਲ, ਆਜ ਕਾ ਰਾਸ਼ੀਫਲ ਹੈ ਨਾ। ਟੂਡੇ ਲਿਖਣਾ, ਬਾਰਾਂ ਵਜੇ ਤੋਂ ਬਾਅਦ ਅਪਡੇਟ ਹੋ ਜਾਂਦੀ ਆ। ਦੇਖੋ ਆ ਗਿਆ ਮੇਖ ਰਾਸ਼ੀ, ਸਾਰੀਆਂ ਆ ਗਈਆਂ, ਜਿੰਨੀਆਂ ਵੀ ਰਾਸ਼ੀ ਸੀ ਦੇਖੋ ਆ ਸਾਰੀਆਂ ਆ ਗਈਆਂ, ਸਾਰੀਆਂ ਆ ਗਈਆਂ। ਤੁਸੀਂ ਕਿਸੇ ਤੇ ਵੀ ਇੱਕ ਕਲਿੱਕ ਕਰੋਗੇ, ਜਦੋਂ ਤੁਸੀਂ ਕਲਿੱਕ ਕਰੋਗੇ, ਮੰਨ ਕੇ ਚੱਲੋ ਮੈਂ ਇਹਦੇ ਤੇ ਕਲਿੱਕ ਕਰ ਦੇਣਾ, ਮੇਖ ਤੇ ਕਲਿੱਕ ਕਰ ਦੇਣਾ, ਮੇਖ ਤੇ ਕਲਿੱਕ ਕਰਨਾ, ਆਹ ਦੇਖੋ ਆ ਗਿਆ। ਉਹ ਉੱਪਰ ਵੀ ਆ ਗਈ, ਮੇਖ ਆ ਗਈ, ਠੀਕ ਹੈ ਜੀ। ਆਹ ਮੇਖ ਆ ਜੂਗੀ, ਰਾਸ਼ੀ ਹੈ, ਸਾਰੀਆਂ ਰਾਸ਼ੀਆਂ ਆ ਜਾਣਗੀਆਂ। ਦੇਖੋ ਆ ਗਈ, ਆ ਮੇਖ ਆ ਗਈ, ਆ ਵ੍ਰਿਸ਼ਚਿਕ ਆ ਗਈ, ਮਿਥੁਨ ਆ ਗਈ, ਕਰਕ ਆ ਗਈ, ਸਿੰਘ ਆ ਗਈ, ਕੰਨਿਆ ਆ ਗਈ, ਤੁਲਾ ਆ ਗਈ, ਵ੍ਰਿਸ਼ਚਿਕ ਆ ਗਈ, ਸਾਰੇ ਇੱਦਾਂ ਆ ਜਾਣਗੀਆਂ। ਤੁਸੀਂ ਕੀ ਕਰਨਾ, ਤੁਸੀਂ ਨਾ ਆਹ ਜਿਹੜੀ ਰਾਸ਼ੀ ਫਲ ਆ ਜਿਹੜੀ ਇਹਦੀ ਆ ਮੇਖ ਰਾਸ਼ੀ ਦੀ ਨਾ, ਤੁਸੀਂ ਇਹਦਾ ਸਕਰੀਨਸ਼ਾਟ ਖਿੱਚ ਲੈਣਾ। ਮੈਂ ਇਹਦਾ ਇੱਕ ਸਕਰੀਨਸ਼ਾਟ ਖਿੱਚ ਲੈਣਾ ਵਾ, ਮੈਂ ਇਹਦਾ ਸਕਰੀਨਸ਼ਾਟ ਖਿੱਚ ਲਿਆ ਜੀ, ਠੀਕ ਹੈ ਜੀ। ਜਦੋਂ ਤੁਸੀਂ ਇਹਦਾ ਸਕਰੀਨਸ਼ਾਟ ਖਿੱਚ ਲਓਗੇ, ਤੁਹਾਡੇ ਮੋਬਾਈਲ ਫੋਨ ਦੇ ਵਿੱਚ ਸੇਵ ਹੋ ਜਾਏਗਾ। ਹੁਣ ਤੁਸੀਂ ਕੀ ਕਰਨਾ ਵਾ, ਤੁਸੀਂ ਹੁਣ ਇਹਦਾ ਜਿਹੜਾ ਲੋਗੋ ਆ, ਇਹਦਾ ਲੋਗੋ ਤੁਸੀਂ ਡਾਊਨਲੋਡ ਕਰਨਾ। ਤੁਸੀਂ ਇੱਥੇ ਲਿਖੋ ਰਾਸ਼ੀਫਲ ਲੋਗੋ, ਹਨਾ, ਰਾਸ਼ੀਫਲ ਲੋਗੋ ਲਿਖੋ, ਰਾਸ਼ੀ ਫਲ ਪੀ ਐਨ ਜੀ ਲੋਗੋ ਆ ਗਿਆ, ਰਾਸ਼ੀਫਲ ਪੀ ਐਨ ਜੀ ਲੋਗੋ। ਜੇ ਤੁਸੀਂ ਇਹ ਲਿਖੋਗੇ ਤੁਹਾਡੇ ਸਾਹਮਣੇ ਬਹੁਤ ਸਾਰੇ ਲੋਗੋ ਆ ਜਾਣਗੇ ਇੱਦਾਂ ਦੇ। ਦੇਖੋ ਆ ਕਿੰਨੇ ਲੋਗੋ ਆ ਗਏ। ਤੁਸੀਂ ਪੀ ਐਨ ਜੀ ਸੇਵ ਕਰਨਾ ਤੁਸੀਂ, ਹਨਾ। ਮੰਨ ਕੇ ਚੱਲੋ ਤੁਸੀਂ ਕੋਈ ਵੀ ਤੁਸੀਂ ਕਰਨਾ ਚਾਹੁੰਦੇ ਹੋ, ਤੁਸੀਂ ਹਨਾ, ਮੰਨ ਕੇ ਚੱਲੋ ਤੁਸੀਂ ਆਹ ਕਰਨਾ ਚਾਹੁੰਦੇ ਹੋ, ਦੇਖ ਆ ਗਿਆ, ਤੁਸੀਂ ਇਹਨੂੰ ਸੇਵ ਕਰ ਲੈਣਾ। ਮੈਂ ਕਿਸੇ ਨੂੰ ਵੀ ਦੇਖ ਕੇ ਮੈਂ ਸੇਵ ਕਰ ਲੈਣਾ, ਤੁਸੀਂ ਇਹ ਸੇਵ ਕਰ ਲੈਣਾ। ਤੁਸੀਂ ਇਹ ਸੇਵ ਹੋ ਗਿਆ ਤੁਹਾਡੇ ਕੋਲ। ਹੁਣ ਤੁਸੀਂ ਕੀ ਕਰਨਾ, ਜਿਹੜੀ ਤੁਸੀਂ ਇਹ ਰਾਸ਼ੀਫਲ ਸੀ ਤੁਸੀਂ ਸੇਵ ਕੀਤੀ ਸੀ ਨਾ, ਆਹ ਜਿਹੜੀ ਰਾਸ਼ੀਫਲ ਸੀ ਆ ਜਿਹੜੀ, ਤੁਸੀਂ ਇਹਦਾ ਤੁਸੀਂ ਆਡੀਓ ਰਿਕਾਰਡ ਕਰਨਾ ਆਪਣੇ ਮੋਬਾਈਲ ਫੋਨ ਦੇ ਵਿੱਚ, ਹਨਾ। ਮੋਬਾਈਲ ਫੋਨ ਦੇ ਵਿੱਚ ਜਾਣਾ ਤੁਸੀਂ, ਆਪਣੇ ਮੋਬਾਈਲ ਫੋਨ ਦੇ ਵਿੱਚ ਜਾ ਕੇ ਤੁਸੀਂ ਨਾ ਮੋਬਾਈਲ ਫੋਨ ਦੇ ਵਿੱਚ ਤੁਸੀਂ ਜਾਣਾ, ਐਪਲੀਕੇਸ਼ਨ ਓਪਨ ਕਰਕੇ ਤੁਸੀਂ ਨਾ ਇੱਧਰ ਰਿਕਾਰਡਿੰਗ ਕਰ ਲੈਣੀ, ਜੋ ਵੀ ਉੱਥੇ ਲਿਖਿਆ ਹੋਇਆ ਨਾ ਰਾਸ਼ੀਫਲ ਦੇ ਉੱਤੇ, ਤੁਸੀਂ ਇੱਦਾਂ ਰਿਕਾਰਡ ਕਰ ਲੈਣੀ। ਜੋ ਵੀ ਅੱਜ ਦੀ ਰਾਸ਼ੀਫਲ ਆ ਤੁਸੀਂ ਇੱਦਾਂ ਰਿਕਾਰਡ ਕਰ ਲੈਣੀ ਹੈ। ਰਿਕਾਰਡ ਕਰਕੇ ਤੁਹਾਡੀ ਗੈਲਰੀ ਦੇ ਵਿੱਚ ਇਹ ਵੀ ਸੇਵ ਹੋ ਜਾਏਗੀ। ਹੁਣ ਤੁਸੀਂ ਕੀ ਕਰਨਾ, ਸਾਰਾ ਕੁਝ ਤੁਸੀਂ ਸੇਵ ਕਰ ਲਿਆ। ਸਾਰਾ ਕੁਝ ਸੇਵ ਕਰਨ ਤੋਂ ਬਾਅਦ ਮੰਨ ਕੇ ਚੱਲੋ ਹੁਣ ਆਹ ਦੇਖੋ ਮੈਂ ਤੁਹਾਨੂੰ ਦਿਖਾਉਂਦਾ, ਮੇਰੇ ਕੋਲ ਆ ਗਿਆ, ਆਹ ਮੇਰੇ ਰਾਸ਼ੀਫਲ ਆ ਗਿਆ, ਇੱਕ ਆਹ ਰਾਸ਼ੀਫਲ ਮੈਂ ਸੇਵ ਕੀਤਾ, ਆਹ WhatsApp ਵਾਲਾ ਆ ਗਿਆ, ਆਡੀਓ ਜਿਹੜੀ ਮੈਂ ਆਹ ਆਡੀਓ ਹੋ ਗਈ ਹੈ ਮੇਰੀ, ਠੀਕ ਹੈ ਜੀ। ਅਤੇ ਹੋਰ ਕੀ ਸੀਗਾ, ਇੱਕ ਮੇਰੀ ਬੈਕਗਰਾਊਂਡ ਆ, ਜਿਹੜੀ ਬੈਕਗਰਾਊਂਡ ਲਗਾਉਣੀ ਨਾ ਤੁਸੀਂ ਵਾਈਟ ਹੀ ਲਗਾਉਣੀ ਆ। ਤੁਸੀਂ ਇੱਥੇ ਵਾਈਟ ਬੈਕਗਰਾਊਂਡ ਵੀ ਲਿਖ ਲਓ, ਇੱਥੇ ਆਪਾਂ ਵਾਈਟ ਬੈਕਗਰਾਊਂਡ ਲਿਖ ਲੈਂਦੇ ਹਾਂ, white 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 background background image ਆ ਗਿਆ, ਵਾਈਟ ਬੈਕਗਰਾਊਂਡ ਹੋ ਗਿਆ। ਆਪਾਂ ਵਾਈਟ ਇਮੇਜ ਬੈਕਗਰਾਊਂਡ ਕੋਈ ਵੀ ਆਪਾਂ ਡਾਊਨਲੋਡ ਕਰ ਲਾਂਗੇ। ਆਹ ਦੇਖੋ ਕਿੰਨੀਆਂ ਵਾਈਟ ਬੈਕਗਰਾਊਂਡ ਆ ਗਈਆਂ, ਹਨਾ। ਮੰਨ ਕੇ ਚਲੋ ਤੁਸੀਂ ਆਹ ਵਾ, ਤੁਸੀਂ ਇਹਨੂੰ ਡਾਊਨਲੋਡ ਕਰ ਸਕਦੇ ਹੋ, ਇੱਥੇ ਜਾ ਕੇ ਇਹਨੂੰ ਸੇਵ ਕਰ ਲਓ, ਇੱਥੋਂ ਤੁਸੀਂ ਇਹਨੂੰ ਸੇਵ ਕਰ ਸਕਦੇ ਹੋ। ਆਹ ਮੇਰੇ ਇਹਦੇ ਵਿੱਚ ਸੇਵ ਹੋ ਗਈ ਹੈ ਪੀ ਸੀ ਦੇ ਵਿੱਚ, ਠੀਕ ਹੈ ਜੀ। ਹੁਣ ਕੀ ਕਰਨਾ, ਜੋ ਵੀ ਆਪਾਂ ਸਾਰਾ ਕੁਝ ਡਾਊਨਲੋਡ ਕੀਤਾ ਸੀ ਆਪਾਂ ਚੱਕ ਕੇ ਸਾਰਾ ਆਪਾਂ ਆਪਣੀ ਪੀ ਉਹਦੇ ਐਡੀਟਿੰਗ ਦੇ ਵਿੱਚ ਲੈ ਜਾਣਾ, ਤੁਸੀਂ ਵੀ ਐਨ ਦੇ ਵਿੱਚ ਲੈ ਜਾਣਾ। ਇੱਥੋਂ ਚੱਕ ਕੇ ਤੁਸੀਂ ਸਾਰਾ ਕੁਝ ਇਹਨੂੰ ਇੱਥੋਂ ਲੈ ਆਉਣਾ, ਇਹ ਸਾਰਾ ਕੁਝ ਤੁਹਾਡੇ ਇੱਥੇ ਆ ਜਾਏਗਾ। ਦੇਖੋ ਮੇਰੇ ਕੋਲ ਸਾਰਾ ਕੁਝ ਆ ਗਿਆ, ਆਡੀਓ ਵੀ ਆ ਗਈ ਮੇਰੀ, ਉਹ ਵੀ ਆ ਗਈ। ਹੁਣ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਵੀ ਦੇ ਵਿੱਚ ਜਾਣਾ ਤੁਸੀਂ। ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਸਾਰਿਆਂ ਨਾਲੋਂ ਮੇਨ ਕੰਮ ਆ, ਤੁਸੀਂ ਕੀ ਕਰਨਾ, ਜਿਹੜੀ ਤੁਸੀਂ ਵਾਈਟ ਚੀਜ਼ ਸੀ ਨਾ, ਵਾਈਟ ਉਹ ਸੀ ਸਕਰੀਨ ਸੀ ਜਿਹੜੀ ਪੇਜ ਰੱਖਿਆ ਸੀ ਆਪਾਂ, ਵਾਈਟ ਪੇਜ ਨੂੰ ਲੈ ਕੇ ਆਉਣਾ। ਮੇਰਾ ਵਾਈਟ ਪੇਜ ਆ ਰਿਹਾ, ਮੈਨੂੰ ਇੱਥੇ ਰੱਖ ਦੇਣਾ, ਇਹਨੂੰ ਥੋੜ੍ਹਾ ਜਿਹਾ ਵੱਡਾ ਕਰ ਦੇਣਾ ਸਾਈਜ਼ ਦਾ, ਇਹਨੂੰ ਮੈਂ ਥੋੜ੍ਹਾ ਜਿਹਾ ਵਧਾ ਕੇ ਮੈਂ ਇੱਥੇ ਰੱਖ ਦੇਣਾ। ਹੁਣ ਕੀ ਕਰਨਾ, ਇਹਨੂੰ ਚੱਕ ਕੇ ਫੇਰ ਅੱਗੇ ਚੱਕੋ, ਇਹਨੂੰ ਡੁਪਲੀਕੇਟ ਕਰ ਦੇਣਾ ਤੁਸੀਂ। ਮੈਂ ਤੁਹਾਨੂੰ ਦੱਸਿਆ ਹੋਇਆ ਵਾ ਡੁਪਲੀਕੇਟ ਕਿਵੇਂ ਕਰਨਾ ਵਾ, ਤੁਸੀਂ ਸੇਮ ਡੁਪਲੀਕੇਟ ਕਰ ਲੈਣਾ, ਇਹਨੂੰ ਸੇਵ ਕਰਕੇ ਇਹਨੂੰ ਸੇਵ ਡੁਪਲੀਕੇਟ ਕਰੀ ਜਾਣਾ ਇੱਦਾਂ।
ਮੈਂ ਤੁਹਾਨੂੰ ਦੱਸਿਆ ਹੋਇਆ ਵਾ ਆਪਣੀ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਤੁਸੀਂ ਇਹਨੂੰ ਇੱਦਾਂ ਡੁਪਲੀਕੇਟ ਕਰ ਲੈਣਾ। ਦੇਖੋ ਜੀ, ਆਹ ਹੋ ਗਿਆ ਡੁਪਲੀਕੇਟ। ਹੁਣ ਤੁਸੀਂ ਜਿਹੜਾ ਸਭ ਤੋਂ ਮੇਨ ਚੀਜ਼ ਹੁਣ ਕੀ ਕਰਨਾ ਵਾ, ਜਿਹੜਾ ਆਪਾਂ ਲੋਗੋ ਡਾਊਨਲੋਡ ਕੀਤਾ ਸੀਗਾ ਆਪਾਂ ਰਾਸ਼ੀਫਲ ਦਾ, ਆਹ ਲੋਗੋ ਸੀਗਾ, ਠੀਕ ਹੈ ਜੀ। ਆਹ ਲੋਗੋ ਨੂੰ ਚੱਕ ਕੇ ਤੁਸੀਂ ਇਹਦੇ ਉੱਪਰ ਰੱਖ ਦੇਣਾ। ਆਹ ਦੇਖੋ ਆ ਗਿਆ ਲੋਗੋ। ਤੁਸੀਂ ਇਹਦਾ ਸਾਈਜ਼ ਥੋੜ੍ਹਾ ਜਿਹਾ ਵੱਡਾ ਕਰ ਲਓ, ਇਹਦਾ ਸਾਈਜ਼ ਥੋੜ੍ਹਾ ਜਿਹਾ ਵੱਡਾ ਕਰ ਲੈਣਾ ਇਹਦਾ। ਇਹਨੂੰ ਸਾਈਡ 'ਤੇ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ, ਚਾਹੇ ਉੱਪਰ ਲੈ ਜਾਓ, ਥੱਲੇ ਲਾ ਜਾਓ, ਚਾਹੇ ਇੱਥੇ, ਜਿੱਥੇ ਤੁਹਾਡਾ ਦਿਲ ਕਰਦਾ ਵਾ ਇਹਨੂੰ ਇੱਥੇ ਲੈ ਜਾਓ। ਇਹਨੂੰ ਚੱਕ ਕੇ ਤੁਸੀਂ ਇੱਥੇ ਲੈ ਜਾਓ, ਠੀਕ ਹੈ ਜੀ। ਹੁਣ ਕੀ ਕਰਨਾ ਵਾ ਆਪਾਂ, ਇਹ ਆ ਗਿਆ। ਹੁਣ ਆਪਾਂ ਕੀ ਕਰਨਾ ਵਾ, ਆਪਾਂ ਜੋ ਆਪਾਂ ਸਕਰੀਨਸ਼ਾਟ ਖਿੱਚਿਆ ਸੀਗਾ ਜੀ, ਆਹ ਸਕਰੀਨਸ਼ਾਟ ਰਿਹਾ, ਆਪਾਂ ਸਕਰੀਨਸ਼ਾਟ ਵੀ ਆਪਾਂ ਇੱਥੇ ਲਗਾ ਦੇਣਾ, ਠੀਕ ਹੈ ਜੀ। ਇਹਨੂੰ ਜਿਹੜਾ ਉੱਪਰ ਹੈ, ਇਹਨੂੰ ਉੱਪਰ ਉੱਪਰਲੀ ਲੇਅਰ ਦੇ ਵਿੱਚ ਰੱਖ ਦੇਣਾ, ਇਹਨੂੰ ਆਪਾਂ ਥੱਲੜੀ ਲੇਅਰ ਦੇ ਵਿੱਚ ਰੱਖ ਦੇਣਾ। ਆਹ ਦੇਖੋ ਆ ਗਿਆ। ਆਹ ਆਪਣਾ ਸਕਰੀਨਸ਼ਾਟ ਜੀ, ਆਪਾਂ ਇਹਨੂੰ ਚੱਕ ਕੇ ਥੱਲੇ ਕਰ ਦੇਣਾ। ਇਹਦਾ ਆਪਾਂ ਥੋੜ੍ਹਾ ਜਿਹਾ ਵਧਾ ਦਾਂਗੇ ਸਕਰੀਨਸ਼ਾਟ ਨੂੰ ਥੋੜ੍ਹਾ ਜਿਹਾ, ਯਾਨੀ ਕਿ ਇਹ ਪੜ੍ਹਿਆ ਵੀ ਜਾਵੇ। ਦੇਖੋ ਪੜ੍ਹਿਆ ਵੀ ਜਾ ਰਿਹਾ ਨਾ, ਹੁਣ ਦੇਖੋ ਪੜ੍ਹਿਆ ਵੀ ਜਾ ਰਿਹਾ। ਆਹ ਆਪਣਾ ਲੋਗੋ ਆ ਗਿਆ, ਇਹ ਆਪਣੀ ਰਾਸ਼ੀ ਆ ਗਈ ਆ। ਅਤੇ ਹੁਣ ਮੈਂ ਕਹਿੰਦਾ ਵੀ ਇੱਥੇ ਨਾ ਥਾਂ ਦੇ ਉੱਤੇ ਵੀ ਮੈਂ ਉਹ ਲਿਖਦਾ, ਜਿਹੜੀ ਵੀ ਰਾਸ਼ੀ ਆ ਮੈਂ ਬੋਲੀ ਆ ਉਹਦੇ ਬਾਰੇ ਮੈਂ ਇੱਥੇ ਲਿਖਦਾ, ਇਹ ਮੇਖ ਰਾਸ਼ੀ ਆ। ਤਾਂ ਮੈਂ ਕੀ ਕਰਾਂਗਾ, ਇੱਥੇ ਟੈਕਸਟ ਮੈਂ ਤੁਹਾਨੂੰ ਦੱਸਿਆ ਸੀ ਵੀ ਐਨ ਦੇ ਵਿੱਚ ਕਿਵੇਂ ਲਿਖਣਾ ਵਾ। ਮੈਂ ਇੱਥੇ ਲਿਖ ਦੇਣਾ ਮੇਖ, ਐਮ ਈ ਜੀ ਐਚ, ਮੇਘ ਰਾਸ਼ੀ। ਅਤੇ ਮੈਂ ਇਹਨੂੰ ਥੋੜ੍ਹਾ ਜਿਹਾ ਕਲਰ ਮੈਂ ਇਹਦਾ ਯੈਲੋ ਹੀ ਰੱਖਿਆ ਵਾ, ਇਹਦੇ ਨਾਲ ਦਾ ਮੈਂ ਇਹਦਾ ਮੈਂ ਇਹਦਾ ਸਾਈਜ਼ ਵਧਾ ਦਿੰਦਾ ਵਾ। ਆਹ ਮੇਘ ਰਾਸ਼ੀ ਆ ਗਈ ਆ, ਠੀਕ ਹੈ ਜੀ। ਹੁਣ ਆਹ ਦੇਖੋ ਜਿਹੜੀ ਮੈਂ ਆਡੀਓ ਕੀਤੀ ਸੀ ਆਪਣਾ ਸਾਰਾ ਰੈਡੀ ਹੋ ਗਿਆ। ਹੁਣ ਤੁਹਾਨੂੰ ਮੈਂ ਸੁਣਾਉਣਾ, ਸੁਣੋ ਦੇਖੋ ਮਾੜਾ ਜਿਹਾ, ਇਹਦੇ ਮੈਂ ਥੋੜ੍ਹੀ ਜਿਹੀ ਟਾਈਮ ਲੈਂਥ ਮੈਂ ਇਹਦੀ ਵਧਾ ਦਿੰਦਾ ਵਾ। ਆਹ ਦੇਖੋ, ਠੀਕ ਹੈ ਜੀ। ਆਹ ਦੇਖੋ, ਆਹ ਮੇਰੀ ਵੀਡੀਓ ਇੱਦਾਂ ਪਲੇ ਹੁੰਦੀ ਪਈ ਆ। ਹੁਣ ਇਹਦੇ ਵਿੱਚ ਜਿਹੜੀ ਮੈਂ ਆਡੀਓ ਬੋਲੀ ਸੀ, ਮੇਰੀ ਆਡੀਓ ਨਹੀਂ ਹੈਗੀ ਜੀ। ਆਪਾਂ ਆਡੀਓ ਇਹਦੇ ਵਿੱਚ ਕਿਵੇਂ ਲੈ ਕੇ ਆਉਣੀ ਆ, ਆਡੀਓ ਮੈਂ ਤੁਹਾਨੂੰ ਦਿਖਾਉਣਾ ਜਿਹੜੀ ਆਪਾਂ ਆਡੀਓ ਰਿਕਾਰਡ ਕੀਤੀ ਸੀ। ਆਹ ਆਡੀਓ ਸੀ, ਇੱਕ ਵਾਰੀ ਸੁਣ ਲਓ।
मेरे राशि आज के दिन राजनीति
ਆਹ ਦੇਖੋ, ਆਹ ਮੈਂ ਆਡੀਓ ਰਿਕਾਰਡ ਕੀਤੀ ਸੀ, ਮੈਂ ਇਹਦੇ ਥੱਲੇ ਲਗਾ ਲਾਂਗਾ। ਆਹ ਦੇਖੀ ਜਾਓ ਤੁਸੀਂ, ਠੀਕ ਹੈ ਜੀ, ਤੁਹਾਨੂੰ ਸਾਰਾ ਕੁਝ ਪਤਾ ਲੱਗੀ ਜਾਊਗਾ। ਆਹ ਹੋ ਗਈ, ਹੁਣ ਸੁਣ ਕੇ ਦੇਖੋ ਤੁਸੀਂ ਸਾਰੀ ਇਹ ਚੀਜ਼।
कार्यरत लोगों के लिए अच्छा रहने वाला है। काम में वृद्धि होने के कारण दबाव अधिक रहेगा। अपने आसपास रह रहे सभी लोगों को समय दें जो आपकी खुशी का कारण बनेगा।
ਦੇਖੋ ਇਹ ਮੇਰੀ ਬਣ ਗਈ ਹੈ, ਰੈਡੀ ਹੋ ਗਈ ਆ। ਹੁਣ ਮੈਂ ਕੀ ਕਰਾਂਗਾ, ਇਹਨੂੰ ਮੈਂ ਥੋੜ੍ਹਾ ਜਿਹਾ ਇਹਦੀ ਲੰਬਾਈ ਆ ਨਾ ਜਿਹੜੀ ਥੋੜ੍ਹੀ ਜਿਹੀ ਮੈਂ ਵਧਾ ਦਾਂਗਾ ਜਿੱਥੋਂ ਤੱਕ ਮੇਰੀ ਆਡੀਓ ਚੱਲ ਰਹੀ ਆ। ਇਹ ਮੇਰੀ ਆਡੀਓ ਇੱਥੋਂ ਤੱਕ ਚੱਲਦੀ ਪਈ ਆ, ਦੇਖੋ
किसी की कही सुनी बातों में आकर।
ਆਹ ਦੇਖੋ, ਆਹ ਚੱਲਦੀ ਰਹੇਗੀ ਇੱਦਾਂ, ਠੀਕ ਹੈ ਜੀ। ਹੁਣ ਮੈਂ ਕਹਿੰਦਾ ਵੀ ਜੇ ਇਹਦੇ ਪਿੱਛੇ ਹਲਕਾ ਜਿਹਾ ਕੋਈ ਬੈਕਗਰਾਊਂਡ ਲਾ ਦਾਂ, ਜੇ ਵਧੀਆ ਜਿਹਾ ਬੈਕਗਰਾਊਂਡ ਲਾ ਦਾਂ ਮਿਊਜ਼ਿਕ ਦੇ ਪਿੱਛੇ ਨਾ, ਤਾਂ ਬਹੁਤ ਵਧੀਆ ਲੱਗ ਰਿਹਾ, ਮੇਰੀ ਵੀਡੀਓ ਬਹੁਤ ਵਧੀਆ ਹੋ ਜਾਏਗੀ ਨਾ। ਤਾਂ ਮੈਂ ਕਹਿੰਦਾ ਵੀ ਇਹਦੇ ਪਿੱਛੇ ਨਾ ਮੈਂ ਹਲਕਾ ਜਿਹਾ ਬੈਕਗਰਾਊਂਡ ਲਾ ਦਾਂ, ਬੈਕਗਰਾਊਂਡ ਮਿਊਜ਼ਿਕ। ਤੁਸੀਂ ਬੈਕਗਰਾਊਂਡ ਮਿਊਜ਼ਿਕ ਮੈਂ ਤੁਹਾਨੂੰ ਦੱਸਿਆ ਹੋਇਆ ਵਾ ਤੁਸੀਂ ਕਿੱਥੋਂ ਡਾਊਨਲੋਡ ਕਰਨਾ ਵਾ, ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ। ਅਗਰ ਤੁਸੀਂ ਮੇਰੀ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਤੁਸੀਂ ਜਾ ਕੇ ਉਹ ਦੇਖ ਸਕਦੇ ਹੋ। ਮੈਂ ਜਾਂਦਾ ਵਾਂ ਆਪਣੇ ਗੈਲਰੀ ਦੇ ਵਿੱਚ ਜਾਂਦਾ, ਗੈਲਰੀ ਦੇ ਵਿੱਚ ਜਾ ਕੇ ਨਾ ਮੈਂ ਮਿਊਜ਼ਿਕ ਦੀ ਕੋਈ ਲੈ ਕੇ ਆਉਂਦਾ ਵਾਂ, ਕੋਈ ਮਿਊਜ਼ਿਕ ਮੈਂ ਡਾਊਨਲੋਡ ਕੀਤਾ ਹੋਣਾ ਇੱਥੇ, ਮੈਂ ਕੋਈ ਵੀ ਚੱਕ ਲਿਆ ਇਹ ਤੁਹਾਨੂੰ ਦਿਖਾਉਣ ਵਾਸਤੇ ਸਿਰਫ ਤੁਸੀਂ ਕਿਵੇਂ ਲਾਉਣਾ। ਮੈਂ ਕਾਫੀ ਮਿਊਜ਼ਿਕ ਡਾਊਨਲੋਡ ਕਰਕੇ ਰੱਖੇ ਹੋਏ ਆ ਅਤੇ ਮੈਂ ਤੁਹਾਨੂੰ ਦਿਖਾ ਦਿੰਦਾ ਮਿਊਜ਼ਿਕ। ਹਾਂ, ਮੈਂ ਆਹ ਮਿਊਜ਼ਿਕ ਦੇਖਦਾ ਪਲੇ ਕਰਕੇ ਕਿੱਦਾਂ ਦਾ ਮਿਊਜ਼ਿਕ ਹੈ ਇਹ।
ਹਾਂ ਚਲੋ ਇਹੀ ਆਪਾਂ ਚੱਕ ਲੈਂਦੇ। ਸਿਰਫ ਮੈਂ ਤੁਹਾਨੂੰ ਦਿਖਾ ਰਿਹਾ ਵਾਂ, ਤੁਸੀਂ ਮਿਊਜ਼ਿਕ ਵਧੀਆ ਜਿਹਾ ਲਗਾਉਣਾ, ਮਿਊਜ਼ਿਕ ਤੁਸੀਂ ਕੋਈ ਹੋਰ ਨਾ ਕੁਛ ਕੋਈ ਚੱਕ ਕੇ ਹੋਰ ਤਰ੍ਹਾਂ ਦਾ ਲਾ ਦੇ ਕੋਈ, ਹੈ ਨਾ। ਮੈਂ ਚੱਕ ਕੇ ਇਹਨੂੰ ਚੱਕ ਕੇ ਇੱਥੋਂ ਚੱਕ ਲਿਆ, ਇਹਨੂੰ ਇਹਦੇ ਵਿੱਚ ਲੈ ਜਾਣਾ, ਫੇਰ ਆਪਣੇ ਇਹਦੇ ਵਿੱਚ ਲੈ ਗਿਆ। ਹੁਣ ਇਹਦੇ ਵਿੱਚ ਮੈਂ ਚੱਕ ਕੇ ਇਹਨੂੰ ਮਿਊਜ਼ਿਕ ਨਹੀਂ ਇੱਥੇ ਲਾ ਦਿੰਦਾ, ਤੇ ਜਿਹੜੀ ਮਿਊਜ਼ਿਕ ਦੀ ਆਵਾਜ਼ ਹੋਏਗੀ, ਮੈਂ ਮਿਊਜ਼ਿਕ ਦੀ ਥੋੜ੍ਹੀ ਜਿਹੀ ਆਵਾਜ਼ ਥੋੜ੍ਹੀ ਜਿਹੀ ਘੱਟ ਕਰਾਂਗਾ, ਕਿਉਂਕਿ ਇੰਨਾ ਜ਼ਿਆਦਾ ਲਾਊਡ ਦੀ ਵੱਜੇਗਾ ਤਾਂ ਇਹ ਵਧੀਆ ਨਹੀਂ ਲੱਗਣਾ। ਇਹਦੀ ਆਵਾਜ਼ ਥੋੜ੍ਹੀ ਜਿਹੀ ਮੈਂ ਘੱਟ ਕਰ ਦਿੰਦਾ। ਆਹ ਦੇਖੋ,
कर सकते हैं, सावधान रहें।
ਆਹ ਦੇਖੋ ਮਿਊਜ਼ਿਕ ਵੀ ਚੱਲਦਾ, ਮਿਊਜ਼ਿਕ ਵੀ ਚੱਲਦਾ ਪਿਆ ਨਾ ਇਹਦੇ ਪਿੱਛੇ ਦੇਖੋ।
कुछ मौसमी प्रभाव आपके स्वास्थ्य पर हो सकता है, जिस कारण आपको पेट दर्द।
ਆਹ ਦੇਖੋ, ਆਹ ਮੇਰੀ ਵੀਡੀਓ ਬਣ ਕੇ ਰੈਡੀ ਹੋ ਗਈ। ਹੁਣ ਜਦੋਂ ਇਹ ਖਤਮ ਹੋ ਗਈ, ਹੁਣ ਇਸ ਤੋਂ ਬਾਅਦ ਤੁਸੀਂ ਅਗਲਾ ਲਗਾ ਦੇਣਾ ਕੋਈ ਵੀ। ਹੁਣ ਮੰਨ ਕੇ ਚੱਲੋ ਤੁਸੀਂ ਅਗਲਾ ਲਗਾਉਣਾ ਚਾਹੁੰਦੇ ਹੋ, ਮੈਂ ਅਗਲਾ ਲੋਗੋ ਜਿਹੜਾ ਡਾਊਨਲੋਡ ਕੀਤਾ ਸੀ, ਅਗਲੀ ਜਿਹੜੀ ਰਾਸ਼ੀ ਸੀਗੀ ਮੈਂ ਉਹ ਲੈ ਕੇ ਆਉਣਾ। ਹੁਣ ਮੈਂ ਇੱਥੋਂ ਚਾਹਨਾ, ਮੈਂ ਡਾਊਨਲੋਡ ਕੀਤੀ ਹੋਈ ਅਗਲੀ ਰਾਸ਼ੀ ਦਾ ਜਿਹੜਾ ਲੋਗੋ ਜਾਂ ਹੁਣ ਮੰਨ ਕੇ ਚੱਲੋ ਆਹ ਵਾ ਰਾਸ਼ੀ ਆ, ਵ੍ਰਿਸ਼ਚਿਕ ਰਾਸ਼ੀ ਆ, ਮੈਂ ਇਹਨੂੰ ਚੱਕਾਂਗਾ ਤੇ ਇਹ ਵ੍ਰਿਸ਼ਚਿਕ ਰਾਸ਼ੀ ਨੂੰ ਚੱਕ ਕੇ ਮੈਂ ਇੱਥੇ ਰੱਖ ਦਾਂਗਾ ਜੀ। ਠੀਕ ਹੈ ਜੀ, ਆਹ ਦੇਖੋ ਆਹ ਵ੍ਰਿਸ਼ਚਿਕ ਰਾਸ਼ੀ ਆ ਗਈ ਮੇਰੀ। ਠੀਕ ਹੈ ਜੀ, ਤੇ ਸੋਰੀ ਮੈਂ ਆਹ ਰਹੀ ਵ੍ਰਿਸ਼ਚਿਕ ਰਾਸ਼ੀ ਮੇਰੀ, ਇਹਨੂੰ ਚੱਕ ਕੇ ਮੈਂ ਉੱਪਰ ਲੈ ਜਾਵਾਂਗਾ। ਆ ਗਈ ਵ੍ਰਿਸ਼ਚਿਕ ਰਾਸ਼ੀ, ਇਹਨੂੰ ਛੋਟਾ ਵੱਡਾ ਕਰ ਲਓ। ਇਹ ਵ੍ਰਿਸ਼ਚਿਕ ਆ ਗਈ ਰਾਸ਼ੀ ਮੇਰੀ, ਤੇ ਜੋ ਵੀ ਵ੍ਰਿਸ਼ਚਿਕ ਰਾਸ਼ੀ ਬਾਰੇ ਹੋਊਗਾ ਮੈਂ ਇੱਥੇ ਲਿਖ ਕੇ ਲਗਾ ਦਾਂਗਾ। ਦੇਖੋ ਆਹ ਮੇਰੀ ਰਾਸ਼ੀ ਹੋ ਗਈ। ਹੁਣ ਮੈਂ ਇਹਨੂੰ ਕੀ ਕਰਾਂਗਾ, ਮੈਂ ਇਹਨੂੰ ਐਕਸਪੋਰਟ ਕਰ ਲੈਣਾ, ਇਹਨੂੰ ਮੈਂ ਐਕਸਪੋਰਟ ਕਰ ਲੈਣਾ ਸਾਰੀ ਨੂੰ। ਇਹ ਜਦੋਂ ਬਣ ਜੂਗੀ ਮੈਂ ਤੁਹਾਨੂੰ ਦਊਂਗਾ ਇੱਦਾਂ ਦੀ ਬਣੂਗੀ ਇਹ। ਆ ਆ ਮੇਰੀ ਨਾ ਅਜੇ ਜਿਹੜੀ ਮੈਂ ਹੁਣ ਤੁਹਾਨੂੰ ਫਾਈਲ ਬਣਾਉਣੀ ਸਿਖਾਈ ਹੈ, ਇਹ ਹਜੇ ਨਾ ਐਕਸਪੋਰਟ ਹੁੰਦੀ ਪਈ ਆ, ਬਣਦੀ ਪਈ ਆ। ਇਹ ਬਹੁਤ ਸੌਖਾ ਤਰੀਕਾ ਵਾ। ਮੈਂ ਨਾ ਦੇਖੋ ਜੇ ਤਾਂ ਮੈਂ ਸਾਰੀ ਰਾਸ਼ੀਆਂ ਦੇ ਬਾਰੇ ਬਣਾਉਣ ਲੱਗ ਗਿਆ, ਤੁਹਾਨੂੰ ਵੀ ਪਤਾ ਜੀ ਉਹ ਘੱਟੋ ਘੱਟ ਵੀਹ ਪੱਚੀ ਮਿੰਟ ਦੀ ਬਣ ਜੇਗੀ, ਯਾਨੀ ਕਿ ਮੈਨੂੰ ਇੱਕ ਘੰਟੇ ਦੀ ਆਪਣੀ ਵੀਡੀਓ ਬਣ ਜੇਗੀ ਤੁਹਾਨੂੰ ਸਮਝਾਉਂਦੇ ਸਮਝਾਉਂਦੇ। ਇਸ ਕਰਕੇ ਮੈਂ ਤੁਹਾਨੂੰ ਸਿਰਫ ਇੱਕ ਰਾਸ਼ੀ ਦੇ ਬਾਰੇ ਹੀ ਦੱਸਿਆ ਵਾ। ਤੁਸੀਂ ਸਿਰਫ ਇੱਕ ਰਾਸ਼ੀ ਹੈ ਜਿਹੜੀ, ਇੱਕ ਰਾਸ਼ੀ ਨੂੰ ਹੀ ਤੁਸੀਂ ਮਤਲਬ ਵੀ ਬਣਾ ਕੇ ਤੁਹਾਨੂੰ ਦਿਖਾਇਆ ਵਾ। ਤੁਸੀਂ ਇਸੀ ਤਰ੍ਹਾਂ ਤੁਸੀਂ ਸਾਰੀ ਰਾਸ਼ੀਆਂ ਦੀ ਰਿਕਾਰਡਿੰਗ ਕਰ ਲੈਣੀ ਆ, ਉੱਥੋਂ ਪੜ੍ਹ ਕੇ ਆਪਣੇ ਜਦੋਂ ਤੁਸੀਂ ਸਕਰੀਨਸ਼ਾਟ ਖਿੱਚੋ ਕੱਲੀ ਕੱਲੀ ਰਾਸ਼ੀ ਦੇ ਬਾਰੇ ਪੜ੍ਹ ਲੈਣਾ ਤਾਂ ਉਹਨਾਂ ਦੇ ਲੋਗੋ ਤੁਸੀਂ ਕਰ ਲੈਣੇ। ਇਹ ਲੋਗੋ ਤੁਸੀਂ ਇੱਕ ਵਾਰ ਹੀ ਤੁਸੀਂ ਡਾਊਨਲੋਡ ਕਰਨੇ ਆ, ਸਾਰੇ ਲੋਗੋ ਸੇਮ ਹੀ ਚੱਲੀ ਜਾਣੇ ਰੋਜ਼, ਸਾਰੇ ਲੋਗੋ ਚੱਲ ਜਾਣਗੇ। ਜੋ ਤੁਸੀਂ ਟਾਈਟਲ ਲਿਖੋਗੇ ਉਹ ਵੀ ਸੇਮ ਚੱਲਣਾ। ਸਿਰਫ ਕੀ ਆ, ਕੱਲੀ ਰਾਸ਼ੀ ਆ ਜਿਹੜੀ ਸਕਰੀਨਸ਼ਾਟ ਤੁਸੀਂ ਖਿੱਚਣੇ ਆ ਉਹੀ ਮਤਲਬ ਚੇਂਜ ਹੋਣੇ ਆ, ਬਾਕੀ ਲੋਗੋ ਸੇਮ ਰਹੇਗਾ ਜੀ, ਮਿਊਜ਼ਿਕ ਵੀ ਸੇਮ ਰਹੇਗਾ, ਤੇ ਜਿਹੜਾ ਤੁਸੀਂ ਮਤਲਬ ਦੀ ਰਾਸ਼ੀ ਆ ਉਹ ਹੋਇਆ। ਆਹ ਹੁਣ ਨਾ ਮੇਰੀ ਜਿਹੜੀ ਮੈਂ ਹੁਣ ਵੀਡੀਓ ਬਣਾਈ ਆ, ਮੇਰੀ ਵੀਡੀਓ ਬਣ ਕੇ ਰੈਡੀ ਹੋ ਗਈ ਆ। ਹੁਣ ਮੈਂ ਤੁਹਾਨੂੰ ਦਿਖਾਉਣਾ ਮੇਰੀ ਗੈਲਰੀ ਦੇ ਵਿੱਚ ਸੇਵ ਹੋ ਗਈ ਆ, ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਇਹ ਮੇਰੀ ਵੀਡੀਓ ਕਿਵੇਂ ਦੀ ਬਣੀ ਆ। ਆਪਾਂ ਚਲੇ ਜਾਂਦੇ ਮੇਰੀ ਗੈਲਰੀ ਦੇ ਵਿੱਚ, ਇੱਥੇ ਗੈਲਰੀ ਦੇ ਵਿੱਚ ਜਾਂਦੇ ਆ, ਇਹਦੇ ਗੈਲਰੀ ਦੇ ਵਿੱਚ ਮੇਰੀ ਵੀਡੀਓ ਸੇਵ ਹੋ ਗਈ। ਮੈਂ ਲਿਖਿਆ ਮੇਘ ਰਾਸ਼ੀ ਟਾਈਟਲ ਲਿਖਿਆ ਸੀਗਾ, ਅਬ ਆ ਰਹੀ ਹੈ ਮੇਘ ਰਾਸ਼ੀ ਟਾਈਟਲ ਨਾ, ਮੈਨੂੰ ਪਲੇ ਕਰਕੇ ਦੇਖਦਾ, ਦੇਖੋ ਜੀ ਤੁਸੀਂ ਕਿੱਦਾਂ ਦੀ ਬਣੀ ਆ ਇਹ।
राशि, आज का दिन राजनीति कार्यरत लोगों के लिए अच्छा रहने वाला है। काम में वृद्धि होने के कारण दबाव अधिक रहेगा। अपने आसपास रह रहे सभी लोगों
ਆਹ ਦੇਖੋ ਕਿੰਨੀ ਸੋਹਣੀ ਵੀਡੀਓ ਬਣ ਕੇ ਰੈਡੀ ਹੋ ਗਈ ਆ, ਹਨਾ। ਜੇ ਤੁਸੀਂ ਕਹਿੰਦੇ ਜਿਹੜਾ ਤੁਸੀਂ ਲੋਗੋ ਲਾਇਆ ਸੀ, ਮੇਘ ਰਾਸ਼ੀ ਦਾ ਲੋਗੋ ਲਾਇਆ ਸੀ ਨਾ, ਅਗਰ ਤੁਸੀਂ ਕਹਿੰਦੇ ਹੋ ਉਹ ਲੋਗੋ ਵੀ ਘੁੰਮਦਾ ਰਵੇ, ਉੱਤੇ ਵੀ ਤੁਸੀਂ ਇਫੈਕਟ ਲਾ ਸਕਦੇ ਹੋ, ਉਹ ਘੁੰਮੀ ਜਾਊਗਾ ਗੋਲ ਗੋਲ। ਜੇ ਤੁਸੀਂ ਕਹਿੰਦੇ ਹੋ ਜਿੱਦਾਂ ਮੈਂ ਇਕੱਲੀ ਮੇਘ ਰਾਸ਼ੀ ਲਿਖਿਆ ਨਾ, ਤੁਸੀਂ ਮੇਘ ਰਾਸ਼ੀ ਦੇ ਨਾਲ ਨਾ ਤਰੀਕ ਵੀ ਪਾ ਸਕਦੇ ਹੋ ਅੱਜ ਦੀ। ਜਿਵੇਂ ਮੰਨ ਕੇ ਚੱਲੋ ਅੱਜ ਦੀ ਛੇ ਜਾਂ ਸੱਤ ਤਰੀਕ ਹੈ ਨਾ, ਤੁਸੀਂ ਲਿਖ ਦਿਓ ਛੇ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਚੌਵੀ ਟੂਡੇ ਰਾਸ਼ੀ ਫਲ, ਇੱਧਰ ਲਿਖ ਦਿਓ ਮੇਘ ਰਾਸ਼ੀ, ਮੇਘ ਦਾ ਰਾਸ਼ੀ ਦਾ ਨਾਮ ਪਾ ਕੇ ਮੇਘ, ਛੇ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਚੌਵੀ, ਇਹ ਤੁਸੀਂ ਡੇਟ ਪਾ ਦਿਓ ਨਾਲ, ਤੇ ਜਿਹੜਾ ਲੋਗੋ ਆ ਉਹ ਵੀ ਘੁੰਮੀ ਜਾਊਗਾ। ਤੇ ਜਿਹੜੇ ਅੱਖਰ ਆ ਤੁਸੀਂ ਕਹਿੰਦੇ ਹੋ ਜੇ ਅਸੀਂ ਸਕਰੀਨਸ਼ਾਟ ਨਹੀਂ ਖਿੱਚਣਾ ਚਾਹੁੰਦੇ, ਤੁਸੀਂ ਟਾਈਪ ਕਰਨਾ ਚਾਹੁੰਦੇ ਤਾਂ ਤੁਸੀਂ ਟਾਈਪ ਕਰਕੇ ਵੀ ਤੁਸੀਂ ਆਪਣਾ ਉਹਦੇ ਤੇ ਤੁਸੀਂ ਲਿਖ ਸਕਦੇ ਹੋ। ਹੁਣ ਤੁਹਾਡੇ ਉੱਤੇ ਆਏ ਸਾਰਾ ਡਿਪੈਂਡ ਕਿਵੇਂ ਹੁੰਦਾ ਵਾ ਵੀ ਤੁਸੀਂ ਕਿੰਨੀ ਸੋਹਣੀ ਚੀਜ਼ ਤੁਸੀਂ ਬਣਾ ਸਕਦੇ ਹੋ, ਇਹ ਹੁਣ ਤੁਹਾਡੇ ਦਿਮਾਗ ਦੇ ਉੱਤੇ ਡਿਪੈਂਡ ਕਰਦਾ। ਮੈਂ ਤੁਹਾਨੂੰ ਸਿੰਪਲ ਜੀ ਇੱਕ ਸਿੰਪਲ ਜੀ ਤੁਹਾਨੂੰ ਬਣਾ ਕੇ ਦਿਖਾਤੀ ਆ। ਜੇ ਤੁਸੀਂ ਇੱਦਾਂ ਦੀ ਵੀ ਤੁਸੀਂ ਬਣਾ ਬਣਾ ਕੇ ਆਪਣੇ YouTube channel ਤੇ ਅਪਲੋਡ ਕਰ ਦੋਗੇ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਹਾਡਾ ਚੈਨਲ ਬਹੁਤ ਛੇਤੀ ਵਾਇਰਲ ਹੋ ਜਾਏਗਾ। ਇਹ ਵੀਡੀਓ ਮੰਨ ਕੇ ਚਲੋ ਤੁਸੀਂ ਸਵੇਰੇ ਨੌ ਵਜੇ ਜਾਂ ਸੱਤ ਵਜੇ ਅਪਲੋਡ ਕਰਤੀ ਨਾ, ਤਾਂ ਦੋ ਘੰਟੇ ਦੇ ਵਿੱਚ ਇਹਦੇ ਦਸ ਤੋਂ ਪੰਦਰਾਂ ਹਜ਼ਾਰ ਵਿਊ ਆਟੋਮੈਟਿਕ ਹੀ ਆ ਜਾਂਦੇ ਆ, ਤਾਂ ਤੁਸੀਂ ਮਹੀਨੇ ਦੇ ਸੱਤਰ ਤੋਂ ਅੱਸੀ ਹਜ਼ਾਰ ਕਮਾਉਣੇ ਤੁਸੀਂ ਸ਼ੁਰੂ ਕਰ ਦੋਗੇ। ਅਗਰ ਤੁਹਾਨੂੰ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜਾਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਦੱਸ ਸਕਦੇ ਹੋ ਜੀ। ਅਗਰ ਤੁਸੀਂ ਕਹਿੰਦੇ ਹੋ ਕਿ ਵੀਰ ਜੀ ਇਹ ਵੀਡੀਓ ਮੈਂ ਤੁਹਾਨੂੰ ਫੋਨ ਦੇ ਉੱਤੇ, ਮੋਬਾਈਲ ਫੋਨ ਦੇ ਉੱਤੇ ਤੁਹਾਨੂੰ ਬਣਾ ਕੇ ਦਿਖਾਵਾਂ, ਐਡਿਟ ਕਰਕੇ ਦਿਖਾਵਾਂ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਮੈਂ ਨਾ ਕੱਲ੍ਹ ਜਾਂ ਪਰਸੋਂ ਨੂੰ ਤੁਹਾਡੇ ਵਾਸਤੇ ਇਹ ਮੋਬਾਈਲ ਫੋਨ ਦੇ ਉੱਤੋਂ ਹੀ ਬਣਾ ਕੇ ਦਿਖਾ ਦੂੰਗਾ। ਮੋਬਾਈਲ ਫੋਨ ਤੋਂ ਤੁਸੀਂ ਕਿਵੇਂ ਬਣਾ ਸਕਦੇ ਹੋ, ਕੰਪਿਊਟਰ ਵਾਲਿਆਂ ਨੂੰ ਤਾਂ ਪਤਾ ਲੱਗ ਹੀ ਗਿਆ ਵਾ। ਵੈਸੇ ਮੋਬਾਈਲ ਫੋਨ ਦੇ ਵਿੱਚ ਵੀ ਇੰਨਾ ਔਖਾ ਨਹੀਂ ਹੈਗਾ, ਮੋਬਾਈਲ ਫੋਨ ਦੇ ਵਿੱਚ ਵੀ ਸੌਖਾ ਹੀ ਆ, ਸੇਮ ਹੀ ਚੀਜ਼ ਤੁਸੀਂ ਕਰਨੀ ਆ, ਕਿਉਂਕਿ ਮੈਂ ਤੁਹਾਨੂੰ ਐਡੀਟਿੰਗ ਦੇ ਲੈਸਨ ਸਿਖਾਏ ਹੋਏ ਆ ਸਾਰੇ ਵੀ ਤੁਸੀਂ ਐਡੀਟਿੰਗ ਕਿਵੇਂ ਕਰਨੀ ਆ। ਪਹਿਲਾਂ ਤੁਸੀਂ ਉਹ ਮੇਰੇ ਲੈਸਨ ਜਾ ਕੇ ਦੇਖ ਲਓ। ਤੁਸੀਂ ਜੇ ਤੁਸੀਂ ਸਿੱਖ ਕੇ ਸਿਰਫ ਤੁਹਾਡਾ ਪੰਜ ਤੋਂ ਲੈ ਕੇ ਦਸ ਮਿੰਟ ਦਾ ਕੰਮ ਆ, ਦਸ ਮਿੰਟ ਦਾ, ਜੇ ਤੁਸੀਂ ਦਸ ਮਿੰਟ ਇਹ ਕੰਮ ਕਰੋਗੇ ਤਾਂ ਤੁਸੀਂ ਮਹੀਨੇ ਦੇ ਸੱਤਰ ਅੱਸੀ ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਅਗਰ ਤੁਸੀਂ ਕਹਿੰਦੇ ਹੋ ਕਿ ਕੋਈ ਹੋਰ ਟੌਪਿਕ ਦੇ ਉੱਤੇ ਕਹਿੰਦੇ, ਜਿਵੇਂ ਕਿਸੇ ਮੇਰੇ ਭੈਣ ਭਰਾ ਨੇ ਮੈਨੂੰ ਕਿਹਾ ਸੀ ਵੀ ਰਾਸ਼ੀ ਫਲ ਦੇ ਉੱਤੇ ਵੀਡੀਓ ਬਣਾਓ। ਅਗਰ ਤੁਸੀਂ ਕਹਿੰਦੇ ਹੋ ਕਿ ਵੀਰ ਜੀ ਸਾਨੂੰ ਕਿਸੇ ਹੋਰ ਟੌਪਿਕ ਦੇ ਉੱਤੇ, ਜਿਹੜਾ ਵੀ ਤੁਹਾਡੇ ਦਿਮਾਗ ਦੇ ਅੰਦਰ ਕੋਈ ਟੌਪਿਕ ਹੈ, ਚਾਹੇ ਕਾਰਟੂਨ ਦੇ ਰਿਗਾਰਡਿੰਗ ਹੈ ਜਾਂ ਕੋਈ ਹੋਰ ਵੀ ਰਿਗਾਰਡਿੰਗ ਹੈ ਜਾਂ ਕਹਾਣੀ ਦੇ ਰਿਗਾਰਡਿੰਗ ਆ, ਅਗਰ ਤੁਸੀਂ ਚਾਹੁੰਦੇ ਮੈਂ ਉੱਤੇ ਵੀਡੀਓ ਬਣਾ ਕੇ ਲਿਆਵਾਂ ਤਾਂ ਪਲੀਜ਼ ਉਹ ਵੀ ਤੁਸੀਂ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰ ਦਿਓ ਜੀ। ਸੋ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੋਣੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।